ਦੁਨਿਆਵੀ ਗੱਲਾਂ ਅਸੀਂ ਬੜੀਆਂ ਸੁਣਦੇ ਆਂ, ਮਨੋਰੰਜਨ ਦੀਆਂ ਅਸੀਂ ਗੱਲਾਂ ਬੜੀਆਂ ਸੁਣਦੇ ਆਂ, ਪਰ ਲੇਖੇ ਵਿੱਚ ਇੱਕ ਚੰਗੀ ਗੱਲ ਸੁਣ ਲੈ ਕੋਈ, ਉਹ ਲੇਖੇ 'ਚ ਪੈ ਜਾਣੀ ਹੈ। ਧਿਆਨ ਨਾਲ ਸੁਣਿਓ ਥੋੜਾ ਜਿਹਾ ਟਾਈਮ। ਚੋਲਾ ਸਾਹਿਬ ਨਗਰ ਦੇ ਵਿੱਚ ਭਾਈ ਅਦਲੀ ਜੀ ਰਹਿੰਦੇ ਆ, ਜਿਹੜੇ ਬੜੀ ਭਗਤੀ ਕਰਨ ਵਾਲੇ, ਬੜਾ ਨਾਮ ਜਪਣ ਵਾਲੇ। ਤਰਨ ਤਾਰਨ ਸਾਹਿਬ ਦੇ ਕੋਲ ਤੇ ਅੰਮ੍ਰਿਤਸਰ ਸਾਹਿਬ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਮਾਨ ਨੇ। ਤੇ ਭਾਈ ਅਦਲੀ ਜੀ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਨੇ ਤੇ ਬੜੇ ਨਾਮ ਦੇ ਰਸੀਏ। ਤੇ ਇੱਕ ਦਿਨ ਜਦੋਂ ਉਹਨਾਂ ਦੇ ਚਰਨਾਂ ਵਿੱਚ ਭਾਈ ਅਦਲੀ ਜੀ ਦੇ ਇੱਕ ਚੋਰ ਆਉਂਦਾ, ਭਾਈ ਬਿਧੀ ਚੰਦ ਚੋਰੀਆਂ ਕਰਨ ਵਾਲਾ, ਤੇ ਗੁਰਮੁਖੋ ਉਹਨੂੰ ਆਪਣੇ ਚਰਨਾਂ ਨਾਲ ਨਹੀਂ ਜੋੜਿਆ ਭਾਈ ਅਦਲੀ ਜੀ ਨੇ। ਜੋੜਿਆ ਕਿਹਦੇ ਨਾਲ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ। ਆਖੋ ਸਤਨਾਮ। ਇੱਥੋਂ ਅਸੀਂ ਕੀ ਸਿੱਖਿਆ ਲੈਣੀ ਹੈ? ਜੋੜਨ ਹਾਰੋ ਸੰਤ। ਸੰਤ ਉਹ ਹੈ, ਸਾਧੂ ਉਹ ਹੈ ਜਿਹੜਾ ਤੁਹਾਨੂੰ ਗੁਰੂ ਨਾਲ ਜੋੜਦਾ ਹੈ, ਸਿਮਰਨ ਨਾਲ ਜੋੜਦਾ ਹੈ, ਬੰਦਗੀ ਨਾਲ ਜੋੜਦਾ ਹੈ ਤੇ ਗੁਰੂ ਨਾਲ ਜੋੜਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਲੈ ਕੇ ਗਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਾਣੀ ਜਾਣ ਨੇ, ਪੁੱਛਦੇ ਆ ਭਾਈ ਅਦਲੀ ਜੀ ਕਿ ਇਹ ਕਿੰਨਾਂ ਨੂੰ ਲੈ ਕੇ ਆਏ ਹੋ ਤੁਸੀਂ? ਭਾਈ ਅਦਲੀ ਜੀ ਕਹਿੰਦੇ ਆ ਤੁਸੀਂ ਆਪੇ ਪੁੱਛ ਲਓ ਜੀ। ਤੇ ਫਿਰ ਹੁਣ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਦੱਸਿਆ, ਸੰਗਤ ਪਹਿਲਾਂ ਇਹ ਬੜੀ ਚੰਗੀ ਕਰਦਾ ਸੀ ਭਾਈ ਬਿਧੀ ਚੰਦ ਜੀ, ਸੰਗਤ ਬਹੁਤ ਚੰਗੀ ਸੀ, ਪਰ ਜਦੋਂ ਮਾੜੀ ਸੰਗਤ ਮਿਲ ਜੇ ਤੇ ਜੀਵਨ ਮਾੜਾ ਹੋ ਜਾਂਦਾ ਹੈ। ਜੈਸੀ ਸੰਗਤ ਵੈਸੀ ਰੰਗਤ ਹੋ ਜਾਂਦੀ ਹੈ। ਕਹਿੰਦੇ ਇਹ ਆਪਣੇ ਨਾਨਕੇ ਸਰਹਾਲੀ ਚਲੇ ਗਏ ਸੀ। ਸਰਹਾਲੀ ਨਗਰ ਨਾਨਕੇ ਨੇ ਤੇ ਉੱਥੇ ਚੋਰੀਆਂ ਕਰਨ ਵਾਲੇ ਬੜੇ ਸੀ। ਸਰਹਾਲੀ ਚੋਰਾਂ ਦੀ ਵੱਜਦੀ ਸੀ। ਕਹਿੰਦੇ ਉੱਥੇ ਆਦਤ ਪੈ ਗਈ ਇਹ ਚੋਰੀ ਜ਼ਰੂਰ ਕਰਦਾ ਸੀ, ਪਰ ਜਿਹੜੇ ਗਰੀਬਾਂ ਦਾ ਖੂਨ ਚੂਸਣ ਵਾਲੇ ਸੀ ਚੌਧਰੀ, ਉਹਨਾਂ ਦੀਆਂ ਮੱਝਾਂ ਚੁਰਾ ਕੇ ਤੇ ਗਰੀਬਾਂ ਵਿੱਚ ਵੰਡ ਦਿੰਦਾ ਸੀ, ਪਰ ਚੋਰੀ ਤਾਂ ਚੋਰੀ ਸੀ। ਉਹ ਭਾਵੇਂ ਕਿਸੇ ਤਰੀਕੇ ਨਾਲ ਹੋਵੇ, ਚੋਰੀ ਤਾਂ ਚੋਰੀ ਹੈ। ਚੋਰੀ ਕਰਨੀ ਮਾੜੀ ਗੱਲ ਹੈ। ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ ਮਾੜੀ ਹੈ। ਤੇ ਹੁਣ ਜਦੋਂ ਗਿਆ ਇੱਕ ਦਿਨ ਦੱਸਣ ਲੱਗਾ, ਕਹਿੰਦਾ ਜੀ ਮੈਂ ਮੱਝਾਂ ਚੋਰੀ ਕਰਦਾ ਹੁੰਦਾ। ਮਾਤਾ ਗੰਗਾ ਜੀ ਵੀ ਸੁਣਦੇ ਆ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੀ ਸੁਣਦੇ ਆ ਬੈਠੇ, ਕਿ ਅੱਜ ਇੱਕ ਚੋਰ ਦੀ ਗੱਲ ਸੁਣੀਏ। ਭਲਾ ਚੋਰ ਕੀ ਕਹਿੰਦਾ ਹੈ? ਕਹਿੰਦਾ ਜੀ, ਕਹਿਓ ਮਾਤਮਾ ਏਕ ਦਿਨ ਬਹੁ ਬੈਂਸ ਚਰਾਈ। ਕਹਿੰਦਾ ਜੀ ਮੈਂ ਤਾਂ ਇੱਕ ਦਿਨ ਮੱਝਾਂ ਚੋਰੀ ਕਰਕੇ ਆ ਰਿਹਾ ਸੀ ਤੇ ਕੀ ਹੋਇਆ, ਉਹ ਮੰਗਰ ਮੰਗਰ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ। ਖਬਰ ਪਾਏ ਬਾਹਰ ਕਰੀ ਸੋ ਪਹੁੰਚੀ ਆਈ। ਤੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਖਬਰ ਮਿਲ ਗਈ, ਉਹਨਾਂ ਨੇ ਪੈੜ ਦੱਬ ਲਈ ਤੇ ਪੈੜ ਦਬਦੇ ਦਬਦੇ ਉਹ ਤਾਂ ਮੇਰੇ ਮਗਰ ਹੀ ਆ ਪਹੁੰਚੇ। ਮੈਂ ਆਖਿਆ ਵੀ ਹੁਣ ਕਿਵੇਂ ਬਚਿਆ ਜਾਏ। ਇੱਕ ਛੱਪੜੀ ਸੀ ਚੋਹਲਾ ਸਾਹਿਬ ਨਗਰ, ਜਿੱਥੋਂ ਦੇ ਭਾਈ ਅਦਲੀ ਜੀ ਸੀ। ਚੋਹਲਾ ਸਾਹਿਬ ਨਗਰ ਇੱਕ ਛੱਪੜੀ ਆਈ। ਚੋਲੇ ਗ੍ਰਾਮ ਨਜੀਕ ਮੈਂ ਸੋ ਛੱਪੜੀ ਛੱਪੜਵਾਰੀ। ਉਹ ਜਦੋਂ ਮੈਂ ਵੇਖਿਆ ਕਿ ਛੱਪੜ ਦੇ ਨੇੜੇ ਇੱਕ ਫਕੀਰ ਬੈਠਾ, ਇੱਕ ਸਾਧੂ ਬੈਠਾ, ਕਹਿੰਦਾ ਮੈਂ ਕੀ ਕੀਤਾ, ਮੈਂ ਮੱਝਾਂ ਛੱਪੜੀ ਵਿੱਚ ਵਾੜ ਦਿੱਤੀਆਂ ਤੇ ਮੈਂ ਤਾਂ ਉਹ ਸਾਧੂ ਦੀ ਝੁੱਗੀ ਵਿੱਚ ਜਾ ਵੜਿਆ। ਜਾ ਕੇ ਮੈਂ ਮੱਥਾ ਟੇਕਿਆ ਤੇ ਜਾ ਕੇ ਮੈਂ ਤਾਂ ਉਹ ਫਕੀਰ ਦੇ ਚਰਨ ਫੜ ਲਏ ਜਾ ਕੇ। ਮੈਂ ਕਿਹਾ ਵੀ ਇੱਕ ਗੱਲ ਮੈਂ ਜ਼ਰੂਰ ਕਹੀ ਜਾ ਕੇ, ਭਾਈ ਵਿਧੀ ਜੀ ਵਿਧੀ ਚੰਦ ਜੀ ਕਹਿੰਦੇ ਇੱਕ ਗੱਲ ਮੈਂ ਜ਼ਰੂਰ ਕਹੀ ਜਾ ਕੇ ਵੀ ਅੱਜ ਬਚਾ ਲੈ, ਐਦੂ ਬਾਅਦ ਮੈਂ ਚੋਰੀ ਨਹੀਂ ਕਰਾਂਗਾ। ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਵਿੱਚ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਵਿੱਚ ਬੜੀ ਵੱਡੀ ਪਾਵਰ ਹੈ। ਪਰ ਜਾ ਕੇ ਕਿਤੇ ਗੁਰੂ ਚਰਨਾਂ ਵਿੱਚ ਇਹ ਕਹਿ ਦੇ ਕਿ ਐਦੂ ਬਾਅਦ ਮੈਂ ਪਾਪ ਨਹੀਂ ਕਰਾਂਗਾ। ਆਖੋ ਸਤਨਾਮ। ਉਹਨੇ ਸੱਚ ਬੋਲਿਆ, ਕਹਿੰਦਾ ਜੀ ਐਦੂ ਬਾਅਦ ਮੈਂ ਚੋਰੀ ਨਹੀਂ ਕਰਾਂਗਾ। ਅਦਲੀ ਨਾਮ ਇੱਕ ਸਿੱਖ ਤਾ ਤਹ ਗੁਰ ਕੋ ਭਾਰੀ। ਅਦਲੀ ਨਾਮ ਦਾ ਇੱਕ ਸਿੱਖ ਸੀ ਜਿਨ੍ਹਾਂ ਤੇ ਮਹਾਰਾਜ ਬੜੀਆਂ ਰਹਿਮਤਾਂ ਸੀ, ਬੜੀ ਕਿਰਪਾ ਸੀ, ਬੜੀ ਬਖਸ਼ਿਸ਼ ਸੀ। ਮਿਲਤਾ ਜਾਏ ਸਾਧੂ, ਪਰ ਕਰੋੜਾਂ ਚੋਂ ਇੱਕ ਅੱਧਾ ਹੀ ਮਿਲਦਾ, ਕੋਈ ਪੂਰਾ ਮਿਲ ਜੇ। ਆਖੋ ਸਤਨਾਮ। ਤੇ ਜੋੜ ਦਿੰਦਾ ਗੁਰੂ ਨਾਲ ਕਿ ਭਾਈ ਗੁਰੂ ਦੇ ਚਰਨਾਂ ਨਾਲ ਜੁੜ। ਹੁਣ ਜੇ ਤਾਂ ਹੁੰਦਾ ਕੋਈ ਆਪਣੇ ਵਰਗਾ ਕਹਿੰਦਾ ਕੋਈ ਨਹੀਂ ਤੇਰੇ ਸਾਰੇ ਹੱਲ ਕਰ ਦਿਆਂਗੇ, ਤੂੰ ਬਸ ਇੱਥੇ ਮੇਰੇ ਕੋਲ ਬਹਿ ਜਾ ਤੇ ਮੇਰੇ ਚਰਨਾਂ ਨਾਲ ਜੁੜ ਜਾ। ਜੰਨਾ ਹੀ ਆਪਾਂ ਆ ਖਬਰਾਂ ਮਿਲਦੀਆਂ ਤਾਂ ਹੀ ਤੇ ਕਹਿੰਦੇ ਆ ਵੀ ਗੁਰੂ ਨਾਨਕ ਦੇ ਉਪਦੇਸ਼ ਨਾਲ ਜੁੜ। ਆ ਬੀਬੀ ਕੋਈ ਗਈ ਸੀ ਪੁੱਤਰ ਦੀ ਦਾਤ ਲੈਣ ਵਾਸਤੇ, ਉਹਦੇ ਨਾਲ ਸਰੀਰਕ ਸ਼ੋਸ਼ਣ ਹੋਇਆ, ਉਲਝਾ ਦਿੱਤਾ ਉਹਨਾਂ ਨੇ, ਘਰ ਵਾਲੇ ਨੂੰ ਗੋਲੀਆਂ ਪਾ ਦਿੱਤੀਆਂ। ਇੱਕ ਬੱਚੀ ਸੀ ਨਾਲ ਛੋਟੀ ਜੀ, ਉਹਨੂੰ ਅੰਦਰ ਬੰਦ ਕਰ ਦਿੱਤਾ। ਤੇ ਜਿਹੜੀ ਬੀਬੀ ਪੁੱਤਰ ਦੀ ਦਾਤ ਲੈਣ ਵਾਸਤੇ ਗਈ ਸੀ ਤੇ ਉਹਨਾਂ ਦੁਸ਼ਟਾਂ ਨੇ ਉਹਨੂੰ ਲਿਜਾ ਕੇ ਕਹਿੰਦੇ ਤੈਨੂੰ ਇੱਥੇ ਪੰਜ ਇਸ਼ਨਾਨਾ ਕਰਾਉਂਦੇ ਆ, ਉਹਦੇ ਨਾਲ ਕੁਕਰਮ ਕੀਤਾ। ਆਹ ਕਿਛ ਮਿਲਦਾ ਪਖੰਡੀਆਂ ਕੋਲ ਜਾ ਕੇ। ਆਖੋ ਸਤਨਾਮ। ਉਹਨਾਂ ਦੀ ਨਿਗਾਹ ਸਿਰਫ ਤੁਹਾਡੀ ਜੇਬ ਤੇ ਹੁੰਦੀ ਆ ਔਰ ਕਿਤੇ ਨਹੀਂ ਹੁੰਦੀ। ਇਸ ਕਰਕੇ ਭਰੋਸਾ ਰੱਖ, ਕਦੇ ਇਹੋ ਜਿਹੀਆਂ ਗੱਲਾਂ ਸੁਣ ਧਿਆਨ ਨਾਲ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਵਿੱਚ ਕਿੰਨੀ ਪਾਵਰ ਹੈ, ਗੁਰੂ ਨਾਨਕ ਦੇ ਬਚਨਾਂ ਵਿੱਚ ਕਿੰਨੀ ਪਾਵਰ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨਾਂ ਵਿੱਚ ਕਿੰਨੀ ਸ਼ਕਤੀ ਹੈ। ਉਪਦੇਸ਼ ਜਦੋਂ ਮਿਲਦਾ ਹੈ, ਸ਼ਬਦ ਜਦੋਂ ਅੰਦਰ ਜਾਂਦਾ, ਉਹ ਸ਼ਕਤੀ ਵਰਤਦੀ ਹੈ। ਅਦਲੀ ਨਾਮ ਇੱਕ ਸਿੱਖ ਥਾ, ਗੁਰ ਕੋ ਭਾਰੀ, ਉਹਦੇ ਤੇ ਬੜੀਆਂ ਰਹਿਮਤਾਂ ਸੀ।
ਚਰਨ ਫੜ ਲਏ ਜਾ ਕੇ, ਤਿਸ ਕੈ ਢਿਗ ਜਾਏ ਕੈ ਸਭ ਭੇਤ ਬਤਾਇਓ। ਮੈਂ ਜਾ ਕੇ ਭੇਤ ਦੱਸਿਆ ਵੀ ਮੇਰੇ ਨਾਲ ਤਾਂ ਫਕੀਰ ਜੀ ਆ ਬਣ ਗਈ, ਮੈਂ ਤੇ ਮੱਝਾਂ ਚੋਰੀ ਕਰਕੇ ਲੈ ਕੇ ਆਇਆ, ਪਰ ਮੈਂ ਉਹ ਚੌਧਰੀਆਂ ਦੀਆਂ ਮੱਝਾਂ ਚੋਰੀ ਕਰਦਾ ਤੇ ਗਰੀਬਾਂ ਵਿੱਚ ਵੰਡ ਦਿੰਦਾ। ਹੁਣ ਭਾਈ ਅਦਲੀ ਜੀ ਕਹਿੰਦੇ ਵੀ ਵੇਖ, ਚੋਰੀ ਤਾਂ ਚੋਰੀ ਹੈ, ਪਰ ਪਰਨ ਕਰ ਵੀ ਏਦੂ ਬਾਅਦ ਮੈਂ ਚੋਰੀ ਨਹੀਂ ਕਰਾਂਗਾ, ਤੈਨੂੰ ਬਚਾ ਜ਼ਰੂਰ ਦਿਆਂਗਾ। ਕਹਿੰਦਾ ਜੀ ਬਸ ਅੱਜ ਰੱਖ ਲਓ। ਜਦੋਂ ਬੰਦਾ ਬਿਪਤਾ 'ਚ ਫਸਿਆ ਹੋਵੇ ਨਾ, ਫਿਰ ਬੜੀਆਂ ਅਰਦਾਸਾਂ ਕਰਦਾ, ਫਿਰ ਕਿਧਰੇ ਸੁਖਮਨੀ ਸਾਹਿਬ ਦਾ ਪਾਠ, ਕਿਧਰੇ ਜਪਜੀ ਸਾਹਿਬ ਦਾ ਪਾਠ, ਕਿਧਰੇ ਆ ਕੇ ਅਰਦਾਸਾਂ ਕਰਦਾ, ਮਹਾਰਾਜ ਅੱਜ ਬਚਾ ਲੈ ਬਸ, ਐਦੂੰ ਮੁੜ ਕੇ ਮਾੜਾ ਕਰਮ ਨਹੀਂ ਕਰਾਂਗਾ, ਅੱਜ ਬਖਸ਼ ਲੈ ਬਸ, ਮੈਂ ਤੇਰੇ ਨਾਮ ਨਾਲ ਜੁੜਿਆ ਰਵਾਂਗਾ। ਹੁਣ ਪਤਾ ਸੀ ਵੀ ਜੇ ਪਿੰਡ ਵਾਲੇ ਮੰਗਰ ਆ ਗਏ ਤੇ ਡਾਂਗ ਵਰਨੀ ਹੈ ਹੁਣ, ਤੇ ਇਹਦੇ ਫਕੀਰ ਮਿਲ ਗਿਆ ਜੇ ਬਚਾ ਲੇ ਤੇ ਚੰਗਾ ਹੈ। ਤੇ ਜਦੋਂ ਕਿਹਾ ਮੈਂ ਐਦੋਂ ਮੁੜ ਕੇ ਚੋਰੀ ਨਹੀਂ ਕਰਾਂਗਾ, ਅੱਜ ਬਚਾ ਲੈ, ਤੇ ਆਪਣੇ ਚਰਨਾਂ ਨਾਲ ਕਹਿੰਦਾ ਮੇਰੇ ਚਰਨਾਂ ਨਾਲ ਨਹੀਂ, ਤੂੰ ਏਦਾਂ ਕਰ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਤੇ ਆਖੋ ਸਤਨਾਮ। ਕਹਿ ਤਾਹੇ ਕਿ ਮੈਂ ਪੁਨਾ ਗੁਰ ਅਰਜਨ ਧਿਆਇਓ। ਤੂੰ ਏਦਾਂ ਕਰ, ਇੱਥੇ ਰੱਬੀ ਨੂਰ ਅਕਾਲ ਪੁਰਖ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਰਹਿਮਤਾਂ ਵਰਤਾ ਰਹੇ ਆ, ਤੂੰ ਉਹਨਾਂ ਦਾ ਨਾਮ ਜਪ, ਆ ਫੜ ਮਾਲਾ ਤੇ ਸਿਮਰਨ ਕਰ, ਚੌਕੜਾ ਲਾ ਕੇ ਬਹਿ ਜਾ, ਜਦੋਂ ਆਉਣਗੇ ਤੇ ਮੈਂ ਵੇਖ ਲਾਂਗਾ। ਕਹਿੰਦੇ ਉੱਤੇ ਪਿੰਡ ਵਾਲੇ ਆਉਂਦੇ ਆਉਂਦੇ ਮੰਗਰ ਮੰਗਰ ਮੱਝਾਂ ਦੇ ਵੇਖਿਆ, ਉਹ ਛੱਪੜੀ ਕੋਲ ਪਹੁੰਚ ਗਏ। ਚੋਲਾ ਸਾਹਿਬ ਪਹੁੰਚ ਕੇ ਵੇਖਿਆ ਉਹ ਛੱਪਰੀ ਹੈ, ਸਿੱਧੇ ਹੀ ਛੱਪਰੀ ਵਿੱਚ ਜਾ ਵੜੇ। ਜਾ ਕੇ ਜਦੋਂ ਭਾਈ ਅਦਲੀ ਜੀ ਨੂੰ ਕਹਿੰਦੇ ਆ ਜੀ ਸਾਡੀਆਂ ਕੋਈ ਮੱਝਾਂ ਚੋਰੀ ਕਰਕੇ ਲੈ ਆਇਆ, ਤੇ ਜੇ ਤੁਸੀਂ ਕਿਤੇ ਵੇਖਿਆ ਤਾਂ ਦੱਸੋ। ਹੁਣ ਭਾਈ ਅਦਲੀ ਜੀ ਬੰਦਗੀ ਕਰਨ ਵਾਲੇ ਆ, ਝੂਠ ਵੀ ਕਿੱਦਾਂ ਬੋਲ ਸਕਦੇ ਆ? ਵੀ ਹੁਣ ਮੈਂ ਇਹ ਵੀ ਕਿਵੇਂ ਕਵਾਂ ਵੀ ਇੱਥੇ ਤੇ ਹੈ ਹੀ ਨਹੀਂ, ਇਹ ਬੈਠਾ ਮੇਰੇ ਕੋਲ ਹੀ ਹੈ।
ਭਾਈ ਅਦਲੀ ਜੀ ਕਹਿੰਦੇ ਵੀ ਆਹ ਵੇਖ ਲਓ ਭਾਈ ਬੈਠਾ ਮਾਲਾ ਫੇਰੀ ਜਾਂਦਾ, ਜੇ ਤੁਹਾਡਾ ਚੋਰ ਆ ਤੇ ਲੈ ਜਾਓ। ਹੁਣ ਡਰ ਗਏ ਭਾਈ ਵਿਧੀ ਚੰਦ ਜੀ ਵੀ ਇਹ ਤੇ ਮਰਵਾ ਤੇ ਸਾਧ ਨੇ ਕੋਲ ਬਹਾ ਕੇ ਫੜਾਏਗਾ। ਹੁਣ ਸਿੱਧਾ ਹੀ ਹੱਥ ਕਰਤਾ ਮੇਰੇ ਬੰਨੀ। ਜਦੋਂ ਉਹਨਾਂ ਨੇ ਵੇਖਿਆ ਕਿ ਤੇ ਹੱਥ ਵਿੱਚ ਮਾਲਾ ਹੈ, ਚੌਕੜਾ ਲਈ ਬੈਠਾ ਹੈ, ਤੇ ਇਹ ਤੇ ਨਹੀਂ ਲੱਗਦਾ ਵੀ ਆਪਣਾ ਚੋਰ ਹੋਏਗਾ। ਕਹਿੰਦੇ ਜੀ ਐਵੇਂ ਕਾਹਨੂੰ ਪਾਪ ਖੱਟਣਾ ਹੈ, ਤੇ ਕੋਈ ਭਗਤ ਲੱਗਦਾ ਹੈ, ਇਹ ਚੋਰ ਨਹੀਂ ਹੋ ਸਕਦਾ। ਵਾਪਸ ਚਲੇ ਗਏ। ਕਹਿੰਦੇ ਜੀ ਫਿਰ ਕਿਤੇ ਮੱਝਾਂ ਵੇਖੀਆਂ ਹੋਣ, ਐਸੀ ਰਹਿਮਤ ਵਰਤੀ। ਇੱਥੇ ਕਈ ਵਾਰੀ ਤਰਕਵਾਦੀਆਂ ਨੂੰ ਸ਼ੱਕ ਹੋ ਜਾਂਦਾ ਹੈ, ਪਰ ਕਹਿੰਦੇ ਆ ਗੁਰਬਾਣੀ ਦੇ ਅਨੁਕੂਲ ਗੱਲ ਢੁਕਦੀ ਹੋਵੇ ਤੇ ਜੇ ਉਹ ਪਰਮਾਤਮਾ ਪ੍ਰਹਿਲਾਦ ਨੂੰ ਸੰਕੇਤ ਦੇਣ ਵਾਸਤੇ ਕੀੜੀ ਦਾ ਰੂਪ ਧਾਰ ਕੇ ਥੰਮ ਤੱਤੇ ਥੰਮ ਦੇ ਉੱਪਰ ਆ ਸਕਦਾ ਹੈ, ਉਹ ਭਗਤ ਨਾਮਦੇਵ ਜੀ ਵਰਗਿਆਂ ਦੀ ਗਊ ਨੂੰ ਜਿਉਂਦੀ ਕਰ ਸਕਦਾ ਹੈ ਤੇ ਉਹ ਦਿਉਰਾ ਫੇਰ ਸਕਦਾ ਹੈ, ਤਾਂ ਉਹ ਜੋ ਚਾਹੇ ਪਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ। ਵੇਖ ਲਓ, ਮੱਝਾਂ ਸੀ ਕਾਲੀਆਂ, ਕਹਿੰਦੇ ਜਦੋਂ ਨਿਗਾਹ ਮਾਰੀ ਤੇ ਸਾਰੀਆਂ ਮੱਝਾਂ ਹੀ ਭੂਰੀਆਂ ਨਜ਼ਰ ਆਉਂਦੀਆਂ ਨੇ। ਆਖੋ ਸਤਨਾਮ। ਸਾਡੀਆਂ ਮੱਝਾਂ ਨਹੀਂ ਰੱਖਿਆ ਕੀਤੀ। ਕਿਉਂ ਕੀਤੀ? ਕਿਉਂਕਿ ਗਲਤੀ ਬਖਸ਼ਾ ਲਈ ਆ ਕਿ ਮੈਂ ਇਦੋਂ ਬਾਅਦ ਨਹੀਂ ਕਰਾਂਗਾ ਜੀ, ਬਸ ਇੱਕ ਵਾਰੀ ਬਚਾ ਲਓ ਮੈਨੂੰ। ਕਹਿ ਤਾਹੇ ਪੁਨਾ ਗੁਰੂ ਅਰਜਨ ਤੇ ਆਇਓ, ਲੈ ਬਹਿ ਜਾ, ਕਹਿੰਦੇ ਜਪੀ ਚੱਲ। ਤੇ ਜਦੋਂ ਉਹ ਚਲੇ ਗਏ, ਕਹਿਣ ਲੱਗਾ ਜੀ ਬੜੀ ਕਿਰਪਾ ਕੀਤੀ ਤੁਸੀਂ, ਆ ਤੇ ਮੈਨੇ ਉਹੋ ਜੀ ਮਾਲਾ ਦਿੱਤੀ। ਉਹ ਕਹਿੰਦੇ ਨਾ ਮਾਲਾ ਵਿੱਚ ਨਾ ਮੇਰੇ ਵਿੱਚ ਕੋਈ ਪਾਵਰ ਨਹੀਂ ਹੈ। ਜੁੜਨਾ ਤੇ ਅੱਜ ਜਿਹੜੇ ਲੋਕ ਪਰਲੋਕ ਦੇ ਰੱਖਿਅਕ ਰਹਿਮਤਾਂ ਵਰਤਾ ਰਹੇ ਨੇ, ਤੇ ਚੱਲ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਜਾ। ਤੇਰਾ ਭਰੋਸਾ ਪੱਕਾ ਹੋਣਾ ਚਾਹੀਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ। ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਆ, ਜੀ ਕੀ ਅਰਦਾਸ ਗੁਰ ਪਹਿ ਪਾਈ, ਗੁਰ ਕਰਤਾ ਗੁਰ ਕਰਣੈ ਜੋਗ। ਸਤਿਗੁਰੂ ਸੱਚੇ ਪਾਤਸ਼ਾਹ ਉਹ ਆਪ ਕਰਤਾ ਪੁਰਖ ਹੈ, ਉਹ ਸਭ ਕੁਝ ਕਰਨ ਕਰਾਣ ਦੇ ਯੋਗ ਹੈ। ਗੁਰ ਪਰਮੇਸ਼ਰ ਹੈ ਵੀ ਹੋਗ।
ਪੜ੍ਹਦੇ ਆ ਨਾ ਆਪਾਂ, ਜਿਨ੍ਹਾਂ ਨੇ ਪ੍ਰਮਾਤਮਾ ਦੇ ਗੁਣਾਂ ਨੂੰ ਉਚਾਰਿਆ। ਭਗਤ ਨਾਮਦੇਵ ਜੀ ਬਾਰੇ ਪੜ੍ਹਿਆ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਾ ਦਿਉਹਰਾ ਫਿਰੈ। ਕਹਿੰਦੇ ਆ ਚੱਲ ਤੈਨੂੰ ਫਿਰ ਹੁਣ ਬਚਾਤਾ ਇੱਕ ਵਾਰੀ, ਚੱਲ ਤੈਨੂੰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ ਲੈ ਕੇ ਚੱਲਾਂ। ਲੇਕਰ ਅਦਲੀ ਸੰਗ ਮੈਂ ਗੁਰ ਮਹਿਮਾ ਉਰਤਾਰ। ਕਹਿੰਦੇ ਜਦੋਂ ਅਦਲੀ ਜੀ ਨਾਲ ਲੈ ਕੇ ਗਏ ਸੀ, ਫਿਰ ਭਾਈ ਬਿਧੀ ਚੰਦ ਨੇ ਜਦੋਂ ਦੱਸਿਆ ਸਾਰਾ ਕੁਝ, ਐਸਾ ਚਰਨਾਂ ਨਾਲ ਜੁੜੇ, ਐਸੀ ਸੇਵਾ ਕੀਤੀ ਅੰਮ੍ਰਿਤਸਰ ਜਾ ਕੇ, ਤੇ ਪਿਆਰਿਓ ਇੱਕ ਦਿਨ ਉਹੀ ਭਾਈ ਬਿਧੀ ਚੰਦ ਕੀ ਬਣੇ? ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੀ ਛਾਤੀ ਨਾਲ ਲਾ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਆਪਣਾ ਸੀਨਾ ਬਣਾ ਲਿਆ ਸੀ ਗੁਰੂ ਨੇ। ਇਸ ਤਰ੍ਹਾਂ ਭਾਈ ਬਿਧੀ ਚੰਦ ਚੋਰੀਆਂ ਕਰਨ ਵਾਲਿਆਂ ਨੂੰ ਐਡੇ ਵੱਡੇ ਸਿੱਖ ਬਣਾ ਸਕਦਾ, ਭੂਮੀਏ ਚੋਰ ਵਰਗਿਆਂ ਨੂੰ ਤਾਰ ਸਕਦਾ, ਤੇ ਸਾਡੀ ਸ਼ਰਧਾ ਹੋਣੀ ਚਾਹੀਦੀ ਹੈ। RAM ਪਾਰਸ ਚੰਦਨ ਹਮ ਕਾਸ਼ਟ ਲੋਸ਼ਟ, ਹਰ ਸੰਗ ਹਰੀ ਸਤ ਸੰਗ ਭਏ, ਹਰ ਕੰਚਨ ਚੰਦਨ ਕੀਨੇ। ਉਹ ਪਰਮਾਤਮਾ ਸੱਚੇ ਪਾਤਸ਼ਾਹ ਤੇ ਤਾਰਨਹਾਰ ਹੈ। ਉਹਦੇ ਨਾਮ ਦੇ ਵਿੱਚ ਬੜੀ ਵੱਡੀ ਸ਼ਕਤੀ ਹੈ। ਗਾਵਤ ਸੁਨਤ ਦੋ ਭਏ ਮੁਕਤੇ, ਜਿਨ੍ਹਾਂ ਗੁਰਮੁਖ ਖਿਨ ਹਰ ਪੀਕ। ਜਿਨ੍ਹਾਂ ਮਨੁੱਖਾਂ ਨੇ ਗੁਰੂ ਜੀ ਦੀ ਸ਼ਰਨ ਪੈ ਕੇ ਇੱਕ ਖਿਨ ਹਰੀ ਰਸ ਪੀਣਾ ਸ਼ੁਰੂ ਕਰ ਦਿੱਤਾ, ਉਹ ਹਰੀ ਦੇ ਗੁਣ ਗਾਉਣ ਵਾਲੇ ਅਤੇ ਸੁਣਨ ਵਾਲੇ ਦੋਵੇਂ ਹੀ ਵਿਕਾਰਾਂ ਤੋਂ ਬਚ ਜਾਂਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਅਤੇ ਇਤਿਹਾਸ ਦੇ ਅੰਦਰ ਰਹਿਮਤਾਂ ਵਰਤਾ ਰਹੇ ਸਨ ਜੀ, ਬਖਸ਼ਿਸ਼ਾਂ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।